ਪਹਿਲਾਂ ਪੰਜਾਬ ਦੇ ਮਾਲਵਾ ਇਲਾਕੇ ਦੇ ਵਿੱਚ ਜਿਹੜੇ ਹਨੇਰੀ ਝੱਖੜ ਨੇ, ਤੂਫਾਨ ਨੇ ਨੁਕਸਾਨ ਪਹੁੰਚਾਇਆ ਹੈ, ਜਿੱਥੇ ਕਿਸਾਨਾਂ ਦੀ ਫਸਲਾਂ ਖੁੱਲ੍ਹੇ ਆਸਮਾਨ ਦੇ ਹੇਠਾਂ ਪਈਆਂ ਸੀ, ਉਹ ਪ੍ਰਭਾਵਿਤ ਹੋਈਆਂ, ਦਰਖਤ ਡਿੱਗੇ ਹੈ, ਪਾਵਰਕਾਮ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਸਮਾਣਾ ਸੜਕ ਦੇ ਵਿੱਚ ਹੀ ਕਾਫੀ ਪੋਲ ਘੱਟੋ ਘੱਟ 50 ਸਾਲ ਤੋਂ ਟਰਾਂਸਫਾਰਮਰ ਇਸ ਸਬ ਡਿਵੀਜ਼ਨ ਦੇ ਵਿੱਚ ਡਿੱਗੇ ਹੈ ਔਰ ਬਾਕੀ 150 ਕੇ ਕਰੀਬ ਜਿਹੜੇ ਪੋਲ ਹੈ ਉਹ ਡਿੱਗੇ ਹੈ, ਜਿਹਦੇ ਨਾਲ ਸਾਰੀ ਰਾਤ 24 ਘੰਟੇ ਹੋ ਗਏ ਪਾਵਰਕਾਮ ਦੇ ਮੁਲਾਜ਼ਮ ਤੇ ਅਧਿਕਾਰੀ ਬਿਜਲੀ ਬਹਾਲ ਕਰਨ ਸੇ ਲੱਗੇ ਹੈ। ਉਹ ਸਮਾਣਾ ਜਿਹੜੇ ਪੇਂਡੂ ਇਲਾਕਾ ਹੈ ਉਸ ਦੇ ਸੁਰਿੰਦਰ ਸਿੰਘ ਜੀ ਹੈ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਸਮਾਣਾ ਸਬ ਡਿਵੀਜ਼ਨ ਦੇ ਵਿੱਚ 1 ਕਰੋੜ ਤੋਂ ਵੱਧ ਦਾ ਨੁਕਸਾਨ ਪਾਵਰਕਾਮ ਦਾ ਹੋਇਆ। ਇਸੀ ਤਰ੍ਹਾਂ ਹੋਰ ਵੀ ਇਲਾਕਾ ਹੋਣਾ ਪੰਜਾਬ ਦਾ ਜਿਹੜਾ ਕਿ ਜਿੱਥੇ ਤੂਫਾਨ ਨੇ ਕਾਫੀ ਨੁਕਸਾਨ ਪਹੁੰਚਾਇਆ, ਜਿੱਥੇ ਫਸਲਾਂ ਪ੍ਰਭਾਵਿਤ ਹੋਈਆਂ, ਉੱਥੇ ਪਾਵਰਕਾਮ ਦਾ ਨੁਕਸਾਨ ਵੀ ਹੋਇਆ। ਇਸ ਦੇ ਲਈ ਹੁਣ ਜਾਇਜ਼ਾ ਲਿੱਤਾ ਜਾ ਰਿਹਾ ਅਧਿਕਾਰੀਆਂ ਵੱਲੋਂ ਵੀ ਕਿੰਨਾ ਕੁ ਨੁਕਸਾਨ ਹੈ, ਉਸਕੇ ਬਾਅਦ ਰਿਪੋਰਟਾਂ ਬਣਾਈ ਜਾਣੀਆਂ, ਫਿਰ ਟਰਾਂਸਫਾਰਮਰ ਲਗਾਏ ਜਾਣੇ, ਖੰਭੇ ਲਾਏ ਜਾਣੇ ਹੈ। ਇਹ ਸਾਰਾ ਹੁਣ ਸਮਾਂ ਲੱਗੇਗਾ। ਲੇਕਿਨ ਬਿਜਲੀ ਸਪਲਾਈ ਦੇ ਵਿੱਚ ਵਿਘਨ ਪਿਆ, ਲੇਕਿਨ ਸਾਰੀ ਰਾਤ 24 ਘੰਟੇ ਹੋ ਗਏ ਪਾਵਰਕਾਮ ਦੇ ਮੁਲਾਜ਼ਮ ਇਸ ਕੰਮ 'ਚ ਲੱਗੇ ਹੈ। ਲੇਕਿਨ ਅਸੀਂ ਗੱਲਬਾਤ ਕਰਦੇ ਹਾਂ ਐਕਸੀਅਨ ਸਮਾਣਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਰਾਤ ਕੇ ਜਿਹੜੇ ਤੂਫਾਨ ਨੇ ਕਿੰਨਾ ਕੁ ਨੁਕਸਾਨ ਪਹੁੰਚਾਇਆ ਸਾਰੇ ਸਬ ਡਿਵੀਜ਼ਨ ਦੇ ਵਿੱਚ, ਕਿਉਂਕਿ ਜਾਣਕਾਰੀ ਸਾਨੂੰ ਮਿਲੀ ਹੈ ਵੀ 50-60 ਤੋਂ ਟਰਾਂਸਫਾਰਮਰ ਗਿਰ ਗਏ ਹੈ ਔਰ ਕਾਫੀ ਪੋਲ ਟੁੱਟੇ ਹੈ, ਤੇ ਇਹ ਕਿਸ ਤਰ੍ਹਾਂ ਉਹਨੂੰ ਬਹਾਲ ਕੀਤਾ ਜਾ ਰਿਹਾ, ਕਿੰਨਾ ਕੁ ਨੁਕਸਾਨ ਜੀ ਸਰ?
ਅਸੀਂ ਕੱਲ੍ਹ ਰਾਤ ਦੀ ਜਿਹੜੀ ਹਨੇਰੀ ਆਈ ਹੈ, ਉਹ ਸਾਰੀਆਂ ਲਾਈਨਾਂ ਚਲਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਸ਼ਹਿਰ ਜਿਹੜਾ ਹੈਗਾ ਸਾਡਾ ਰਾਤ ਨੂੰ ਚੱਲ ਗਿਆ ਸੀ, ਪਰ ਜਿਹੜੀਆਂ 24 ਘੰਟੇ ਦੇ ਪਿੰਡਾਂ ਵਾਲੀਆਂ ਲਾਈਨਾਂ ਨੇ, ਉਹਨਾਂ ਦਾ 125 ਦੇ ਨਜ਼ਦੀਕ ਜਿਹੜਾ ਅਸੀਂ ਟੈਂਟੇਟਿਵ ਜਿਹਾ ਲਾਇਆ ਕਿ ਉਹ ਪੋਲ ਟੁੱਟੇ ਨੇ ਅਤੇ ਉਹ ਸਪਲਾਈ ਅਸੀਂ ਸ਼ਾਮ ਤੱਕ ਸਾਰੇ ਪਿੰਡਾਂ ਦੀ ਬਹਾਲ ਕਰਾਂਗੇ। ਪਿੰਡ ਦੀ 24 ਘੰਟੇ ਵਾਲੀ ਸਪਲਾਈ ਕੋਈ ਵੀ ਨਹੀਂ ਰਹੇਗੀ। ਜਿਹੜੇ ਮੋਟਰਾਂ ਵਾਲੇ ਹੈਗੇ ਨੇ, ਉਹ ਹਜੇ ਅਸੀਂ ਬਾਅਦ ਦੇ ਵਿੱਚ ਸਰਵੇ ਕਰਕੇ ਦੇਖਾਂਗੇ ਉਹਦਾ ਕਿੰਨਾ ਕੁ ਨੁਕਸਾਨ ਹੈ, ਪਰ ਜਿੰਨਾ ਅਸੀਂ ਸਰਵੇ ਕੀਤਾ, ਇਹਦੇ ਤਕਰੀਬਨ 20 ਲੱਖ ਦੇ ਕਰੀਬ ਸਾਡਾ ਜਿਹੜਾ ਹੈਗਾ ਡਿਵੀਜ਼ਨ ਸਮਾਣਾ ਦਾ ਨੁਕਸਾਨ ਹੋਇਆ ਹੈਗਾ।
ਇੱਕ ਫੋਲ ਟਰਾਂਸਫਾਰਮਰ ਖੰਭੇ ਤੇ 1.25 ਲੱਖ ਦਾ ਖਰਚਾ ਦੱਸਦੇ ਆ ਅਬਾਊਟ ਆਉਂਦਾ ਹੈ।
ਹਾਂਜੀ, ਜੇ ਇੱਕ ਟਰਾਂਸਫਾਰਮਰ ਦਾ ਜੋੜਾ ਡਿੱਗ ਜਾਂ ਪੋਲ ਟੁੱਟ ਜਾਣ ਤਾਂ ਉਹਨਾਂ 'ਤੇ ਇੰਨਾ ਘੱਟੋ ਘੱਟ ਖਰਚਾ ਆ ਜਾਂਦਾ।
ਤੋ ਜਾਣਕਾਰੀ ਜਿਹੜੀ ਸਾਡੇ ਸੂਤਰ ਦੱਸ ਰਹੇ ਹੈ ਵੀ 50 ਪੋਲ ਆਪਣੇ ਸਬ ਡਿਵੀਜ਼ਨ ਦੇ ਪੂਰੀ ਸਬ ਕਲਾਰਾਂ, ਪਹਾੜਪੁਰ ਆਪਣਾ ਸਮਾਂ ਕਾਫੀ ਏਰੀਆ ਹੈ।
ਹਾਂਜੀ, ਜਿਹੜਾ ਤੁੱਲੇ ਵਾਲ ਗ੍ਰਿਡ ਹੈ, ਉੱਥੋਂ ਲਾਈਨਾਂ ਚੱਲਦੀਆਂ, ਉਹਦੇ ਡਿੱਗੇ ਨੇ। ਗਾਜੇ ਆਸੋ ਕਕਰਾਲੇ ਤੋਂ ਜਿਹੜੇ ਪੋਲ ਡਿੱਗੇ ਨੇ, ਉਹੀ ਜਿਹੜੀ ਕਲਾਰਾ ਸਾਈਡ ਤੋਂ ਸਾਰੇ ਉਹਨਾਂ ਦੀ ਸਪਲਾਈ ਜਿਹੜੀ ਅੱਜ ਸ਼ਾਮ ਤੱਕ ਚਲਾ ਦਾਂਗੇ।
ਕਲਾਰਾਂ ਸਾਈਡ। ਸੁਰਿੰਦਰ ਜੀ,
ਮੇਰੇ ਕੋਲ sir Kakrala grid, Kalara grid, Tullewal grid, 220 KV grid Todarpur Rajla.
ਤੁਹਾਡੇ ਟੀਮਾਂ ਪਿੰਡਾਂ 'ਚ ਘੁੰਮ ਰਹੇ ਹੋ ਰਾਤ ਦੀਆਂ?
ਸਾਡੇ ਰਾਤ ਦੀਆਂ ਸਾਰੀਆਂ ਟੀਮਾਂ ਸਾਰੇ ਗ੍ਰਿਡਾਂ 'ਤੇ ਲੱਗੇ ਹੋਏ ਆ। ਤਕਰੀਬਨ ਅਸੀਂ ਜਿਹੜਾ UPS feeder ਨੇ ਸਾਡੇ ਪਿੰਡਾਂ ਨੂੰ ਸਪਲਾਈ ਦੇਣ ਵਾਲੇ, ਉਹਨਾਂ ਤੋਂ ਇੱਕ ਗ੍ਰਿਡ ਰਹਿ ਗਿਆ ਸਾਡਾ ਸਿਰਫ ਕਲਾਰਾਂ, ਬਾਕੀ ਅਸੀਂ ਜਿਹੜੀ ਸਪਲਾਈ ਹੈ ਬਹਾਲ ਕਰ ਦਿੱਤੀ ਹੈ।
ਤੁਹਾਡੇ ਸਰਵੇ ਦੇ ਮੁਤਾਬਿਕ ਕਿੰਨੇ ਕੇ ਟਰਾਂਸਫਾਰਮਰ ਤੇ ਖੰਭੇ ਡਿੱਗੇ ਹੈ?
ਸਾਡੀ ਸਬ ਡਿਵੀਜ਼ਨ ਦੇ ਸਰਵੇ ਮੁਤਾਬਕ 50 ਤੋਂ 60 ਜਿਹੜੇ ਸਾਡੇ ਟਰਾਂਸਫਾਰਮਰ ਡਿੱਗੇ ਨੇ, ਉਹ 150 ਦੇ ਕਰੀਬ ਜਿਹੜਾ ਸਾਡਾ ਪੋਲ ਟੁੱਟਾ।
ਨੁਕਸਾਨ ਕਾਫੀ।
ਹਾਂ, ਨੁਕਸਾਨ ਸਾਡਾ ਕਾਫੀ ਹੋਇਆ।
ਤੇ ਅੱਜ ਸ਼ਾਮ ਤੱਕ ਅਸੀਂ ਜਿਹੜੀ ਘਰਾਂ ਦੀ ਸਪਲਾਈ ਹੈ ਸਾਰੀ ਬਹਾਲ ਕਰ ਦਿਆਂਗੇ।
ਕਿੰਨੇ ਕੁ ਮੁਲਾਜ਼ਮ ਇਸ ਕੰਮ ਤੇ ਲੱਗੇ ਹੋਏ ਇਸ ਟਾਈਮ ਪਾਵਰਕਾਮ ਦੇ?
ਜਿੰਨਾ ਵੀ ਸਟਾਫ ਹੈ ਸਾਡੇ ਕੋਲ 50 ਦੇ ਕਰੀਬ ਮੇਰੇ ਕੋਲ ਜਿਹੜਾ ਰੈਗੂਲਰ ਸਟਾਫ ਹੈ, ਕੁਛ CHB staff ਹੈ 10 ਦੇ ਕਰੀਬ, ਸਾਰਾ ਹੀ ਸਟਾਫ ਤੇ ਸਮੇਤ ਸਾਡੇ ਕੋਲ ਜਿਹੜਾ ਕੋਈ ਠੇਕੇਦਾਰ ਦੇ ਬੰਦੇ ਨੇ, ਸਾਰਾ ਹੀ ਸਟਾਫ ਲੱਗਾ ਹੋਇਆ। ਉਹ ਜਲਦੀ ਤੋਂ ਜਲਦੀ ਅਸੀਂ ਸਪਲਾਈ ਬਹਾਲ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.